ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ, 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 ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
जो हमसे टकराएगा, चूर चूर हो जाएगा। ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡਾਕਟਰ ਸਾਹਿਬ, ਅੱਜ ਪੁਤਲਾ ਸਾੜਿਆ ਗਿਆ।
ਮੇਰਾ ਨਾਮ ਡਾਕਟਰ ਇੰਦਰਪਾਲ ਹੈ। ਮੈਂ ਆਮ ਆਦਮੀ ਪਾਰਟੀ SC ਦਾ ਜ਼ਿਲ੍ਹਾ ਪ੍ਰਧਾਨ ਹਾਂ। ਇੱਕ ਦੋ ਦਿਨ ਪਹਿਲਾਂ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਜੀ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵੀਡੀਓ ਦੇ ਵਿੱਚ ਉਹਨੇ ਸਾਡੇ ਦਲਿਤ ਸਮਾਜ ਨੂੰ ਨਾਲ ਛੋਟਾ ਸਮਾਜ ਕਿਹਾ ਕਿ ਜਿਹੜੇ ਇਹਨਾਂ ਦੇ ਬੱਚੇ ਐ, ਉਹ 10 ਸਾਲ ਪਹਿਲਾਂ ਹੀ ਜਿਹੜੇ ਐ ਚੈਨੀਆਂ ਲਾਹੁਣੀਆਂ ਸ਼ੁਰੂ ਕਰ ਦਿੰਦੇ ਆ, ਨਸ਼ਾ ਕਰਦੇ ਸ਼ੁਰੂ ਕਰ ਦਿੰਦੇ ਆ, ਖੋਹਾਂ ਕਰਦੇ ਸ਼ੁਰੂ ਕਰ ਦਿੰਦੇ ਆ। ਇਹ ਬੜੀ ਮੰਦਭਾਗੀ ਘਟਨਾ ਹੈ ਕਿ ਜਿਹੜਾ ਇਹੋ ਜਿਹਾ ਮੈਂਬਰ ਪਾਰਲੀਮੈਂਟ ਹੈ। ਮੈਂ ਆਪਣੇ ਸਮਸਤ ਸਮਾਜ ਨੂੰ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਦਲਿਤ ਸਮਾਜ ਹੈ ਉਹ 36% ਹੈ, ਤੇ ਮੈਂ ਸਾਰੇ ਸਮਾਜ ਨੂੰ ਅਪੀਲ ਕਰਦਾ ਕਿ ਆਪਣੇ ਅੰਮ੍ਰਿਤਸਰ ਜਿਹੜੇ ਲੋਕ ਸਭਾ ਦੇ ਜਿਹੜੇ ਸ਼ਡਿਊਲ ਕਾਸਟ ਲੋਕ ਨੇ, ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਗੁਰਜੀਤ ਔਜਲੇ ਨੂੰ ਜਿਹੜਾ ਕਿ ਇਹਨੂੰ ਨਕਾਰਾ ਕਰੋ, ਅੱਗੇ ਤੋਂ ਸਾਡੇ ਸਮਾਜ ਵਾਸਤੇ ਜਿਹੜੀ ਹੈ ਉਹ ਇਹੋ ਜਿਹੀ ਗੱਲ ਨਾ ਕਰ ਸਕੇ, ਕਿਉਂਕਿ ਸਮਾਜ ਵਾਸਤੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੈਂ ਅਪੀਲ ਕਰਦਾ ਵਾਂ ਕਿ ਤੇਰੇ ਉੱਤੇ 295 ਇਹਦਾ ਨਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਜਿਹੜਾ ਅੱਗੇ ਤੋਂ ਕੋਈ ਵੀ ਜਿਹੜਾ ਦਲਿਤ ਸਮਾਜ ਦੀ ਜਿਹੜੀ ਹੈ ਉਹ ਬੇਅਦਬੀ ਨਾ ਕਰ ਸਕੇ। ਦੇਖੋ, ਗੱਲ ਇਹ ਆ ਵੀ ਜਿਹੜੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਨੇ, ਇਹ ਘਟਨਾਵਾਂ ਜਿਹੜੀਆਂ ਨੇ ਇਹ ਬਹੁਤ ਮਾੜੀਆਂ ਨੇ। ਜਿਸ ਤਰ੍ਹਾਂ ਕਿ ਤੁਸੀਂ ਹੁਣ ਦੱਸ ਰਹੇ ਹੋ ਵੀ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਗੁਰਜੀਤ ਔਜਲਾ ਕਰ ਰਿਹਾ, ਉਹ ਵੀ ਕਾਂਗਰਸ ਦਾ ਜਿਹੜਾ ਉਮੀਦਵਾਰ ਉਹ ਵੀ ਇਸ ਤਰ੍ਹਾਂ ਕਰ ਰਿਹਾ। ਇਹ ਬੜੀ ਮੰਦਭਾਗੀ ਘਟਨਾ ਹੈ। ਇਹੋ ਜਿਹੇ ਬੰਦਿਆਂ 'ਤੇ ਜਿਹੜਾ 295 ਦਾ ਪਰਚਾ ਦਰਜ ਹੋਣਾ ਚਾਹੀਦਾ। ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਗ੍ਰਹਿ ਮੰਤਰੀ ਵੀ ਨਾਲ, ਮੈਂ ਅਪੀਲ ਕਰਦਾ ਵਾਂ ਕਿ ਜਿਹੜਾ 295 ਦਾ ਜਿਹੜਾ ਉਹਦਾ ਪਰਚਾ ਦਰਜ ਕੀਤਾ ਜਾਵੇ।
ਇਹ ਅੱਜ ਕਿਸ ਇਲਾਕੇ ਦੇ ਵਿੱਚ ਪੁਤਲਾ ਸਾੜਿਆ ਗਿਆ ਜੀ?
ਇਹ ਆਪਣਾ ਰਾਮ ਤੀਰਥ ਰੋਡ ਤੇ ਭਗਵਾਨ ਵਾਲਮੀਕੀ ਦੀ ਮੂਰਤੀ ਲਾਗੇ ਬਿਲਕੁਲ ਉੱਥੇ ਸਾੜਿਆ ਜਾ ਰਿਹਾ। ਉਹ ਸਾਡੀ ਟੀਮ ਦੇ ਵਿੱਚ ਇਕੱਲੇ ਦਲਿਤ ਸਮਾਜ ਦੇ ਲੋਕ ਨਹੀਂ ਜੀ, ਦੂਜੇ ਸਮਾਜ ਦੇ ਲੋਕ ਨੇ ਜਿਹੜਾ ਇਸ ਨੂੰ ਬਰਾਬਰ ਕਰਨਾ ਚਾਹੁੰਦੇ ਆ। ਇਹ ਜਿਹੜੇ ਲੋਕ ਨੇ ਇਹ ਸਮਾਜ ਨੂੰ ਤੋੜਨਾ ਚਾਹੁੰਦੇ ਨੇ, ਤੇ ਜਿਹੜੇ ਤੋੜਨਾ ਚਾਹੁੰਦੇ ਨੇ ਉਹ ਤੇ ਦਾ ਪਰਚਾ ਜਿਹੜਾ ਉਹ ਸਰਕਾਰ ਵੱਲੋਂ ਦਰਜ ਹੋਣਾ ਚਾਹੀਦਾ।
ਕੀ ਦੇਖਦਾ ਸਾਡਾ ਸਮਾਜ?
ਸਰ, ਗੁਰਜੀਤ ਸਿੰਘ ਔਜਲਾ ਨੇ ਸਾਡੇ SC ਭਾਈਚਾਰੇ ਔਰ ਗਰੀਬੀ ਦਾ ਮਜ਼ਾਕ ਉਡਾਇਆ। ਉਹ ਗਰੀਬ ਔਰ SC ਭਾਈਚਾਰੇ ਨੂੰ ਇੱਕ ਗਾਲੀ ਦਿੱਤੀ ਹੈ, ਜੋ ਕਿ ਕਿਸੇ ਵੀ ਕੀਮਤ ਤੇ ਨਾ ਪੰਜਾਬ ਦੇ ਵਿੱਚ, ਨਾ ਅੰਮ੍ਰਿਤਸਰ 'ਚ, ਨਾ ਹਿੰਦੁਸਤਾਨ 'ਚ ਬਰਦਾਸ਼ਤ ਕੀਤੀ ਜਾਏਗੀ। ਅਸੀਂ ਉਸ ਨੂੰ ਇਸ ਗੱਲ ਦਾ ਜਵਾਬ ਦੇਣ ਵਾਸਤੇ ਉਹਦਾ ਪੁਤਲਾ ਸਾੜਿਆ ਗਿਆ ਹੈ ਕਿ ਤੁਸੀਂ ਜਿਹੜੀ ਗੱਲਾਂ ਕਰ ਰਹੇ ਹੋ, ਗਲਤ ਕਰ ਰਹੇ ਹੋ। ਤੁਹਾਡੀ ਜਗ੍ਹਾ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਹੈ। ਤੁਸੀਂ ਹੁਣ ਜਾਓ, ਕਿਸੇ ਹੋਰ ਇਲਾਕੇ ਦੇ ਵਿੱਚ ਜਾਓ।
ਕਿਵੇਂ ਦੇਖਦੇ ਹੋ?
ਸਰ, ਉਹਨਾਂ ਨੇ ਗਾਲੀ ਜਾਣਬੁੱਝ ਕੇ ਦਿੱਤੀ ਹੈ, ਕੋਈ ਗਲਤੀ ਨਾਲ ਨਹੀਂ ਦਿੱਤੀ। ਹੁਣ ਜਿੰਨੀ ਮਰਜ਼ੀ ਗਲਤੀ ਦੀ ਮਾਫੀ ਮੰਗੀ ਜਾਣ, ਜਿਹੜਾ ਉਹਨਾਂ ਦਾ ਏਮ ਸੀ ਗਰੀਬੀ ਨੂੰ ਗਾਲੀ ਦੇਣਾ, ਸਮਾਜ ਨੂੰ ਗਾਲੀ ਦੇਣਾ, ਉਹ ਉਹਨਾਂ ਨੇ ਆਪਣਾ ਏਮ ਪੂਰਾ ਕਰ ਲਿਆ। ਪਰ ਅਸੀਂ ਉਸ ਨਾਲ ਉਹਨਾਂ ਨੂੰ ਮਾਫ ਨਹੀਂ ਕਰਾਂਗੇ। ਗਰੀਬ ਜਨਤਾ ਉਹਨਾਂ ਨੂੰ ਮਾਫ ਨਹੀਂ ਕਰੇਗੀ, SC ਭਾਈਚਾਰਾ ਉਹਨਾਂ ਨੂੰ ਮਾਫ ਨਹੀਂ ਕਰੇਗਾ। ਉਹਦਾ ਜਵਾਬ ਜ਼ਰੂਰ ਦਿੱਤਾ ਜਾਏਗਾ। ਔਰ ਮੈਂ ਇੱਕ ਕੰਮ ਹੋਰ ਕਹਾਂਗਾ ਕਿ ਕਾਂਗਰਸ ਨੂੰ, ਪਾਰਟੀ ਨੂੰ ਇਹ ਸ਼ਰਮ ਨਹੀਂ ਆਈ ਕਿ ਇਹੋ ਜਿਹੇ ਗੰਦੇ ਬੰਦੇ ਨੂੰ ਤੁਸੀਂ ਟਿਕਟ ਦੇ ਕੇ ਅੱਗੇ ਫਿਰ ਲੈ ਕੇ ਆ ਰਹੇ ਹੋ, ਤਾਂ ਕਿ ਉਹ ਮੁੜ ਕੇ ਜਿੱਤਣ ਤੋਂ ਬਾਅਦ ਜਾਂ ਵੋਟਾਂ ਤੋਂ ਬਾਅਦ ਉਹ ਫਿਰ SC ਸਮਾਜ ਔਰ ਗਰੀਬ ਬੰਦੇ ਦਾ ਮਜ਼ਾਕ ਉਡਾਵੇ ਔਰ ਉਸਦੇ ਸਾਡੀ ਗਰੀਬੀ ਦੀ ਧੱਜੀਆਂ ਉਡਾਵੇ। ਇਹੋ ਜਿਹੇ ਬੰਦੇ ਦੀ ਸਮਾਜ ਵਿੱਚ ਕਿਤੇ ਜਗ੍ਹਾ ਨਹੀਂ ਹੈਗੀ ਔਰ ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਕਿ ਉਹ SC ਸਮਾਜ ਦੇ ਰਿਹਾ। ਸਾਰਾ ਸਮਾਜ, ਉਹ ਗਰੀਬ ਤਬਕਾ, ਮੀਡੀਅਮ ਤਬਕਾ ਔਰ ਸਾਰੇ ਉਸ ਦਾ ਵਿਰੋਧ ਕਰਕੇ ਉਹਨੂੰ ਇਲੈਕਸ਼ਨ ਦੇ ਵਿੱਚ ਇਸ ਗੱਲ ਦਾ ਜਵਾਬ ਦੇਣਗੇ। ਦੇ ਉਹਦਾ ਕਹਿੰਦੇ ਸਮਾਜ ਦੇ ਔਰ ਗਰੀਬ ਦੇ ਵਿੱਚੋਂ, SC ਸਮਾਜ ਦੇ ਵਿੱਚੋਂ ਸਰ ਵੱਡੇ ਤੋਂ ਵੱਡੇ ASI ਵੀ ਹੋਏ ਨੇ, IAS ਅਫਸਰ ਹੋਏ ਨੇ ਔਰ ਉਹਦਾ ਤੁਸੀਂ ਦੇਖਿਆ ਹੋਏ ਰਾਸ਼ਟਰਪਤੀ ਤੱਕ ਸੀਟ ਤੇ ਪਹੁੰਚੇ ਨੇ। ਔਰ ਇਸ ਤੋਂ ਇਲਾਵਾ ਉਹ ਕੀ ਚਾਹੁੰਦੇ ਨੇ? ਕਿਸ ਬੰਦੇ ਨੂੰ ਗਾਲੀ ਦਿੱਤੀ ਹੈ? ਸਾਡੇ ਰਾਸ਼ਟਰਪਤੀ ਨੂੰ ਗਾਲੀ ਦਿੱਤੀ ਹੈ ਜਾਂ ਸਾਡੇ ਉਹਦਾ IAS ਅਫਸਰਾਂ ਨੂੰ ਗਾਲੀ ਦਿੱਤੀ ਹੈ ਜਾਂ ਮਜਿਸਟਰ ਨੂੰ ਗਾਲਾਂ ਦਿੱਤੀ ਹੈ ਜਾਂ ਆਮ ਜਨਤਾ ਨੂੰ ਗਾਲਾਂ ਦਿੱਤੀਆਂ? ਉਹਨੇ ਸਾਰਿਆਂ ਨੂੰ ਗਾਲਾਂ ਦਿੱਤੀਆਂ, ਜਿਸ ਦਾ ਜਵਾਬ ਅਸੀਂ ਸਾਰੀ ਜਨਤਾ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਜ਼ਰੂਰ ਦੇਵਾਂਗੇ।